ਦੇਖ ਸਕਦੇ ਹੋ ਗੋਲੇ ਕਿੰਨੇ ਪੈ ਰਹੇ ਨੇ ਗੋਲੇ। ਕਾਲੀ ਘਟਾ ਛਾਈ ਹੋਈ ਆ ਸਾਰੇ ਕਿਤੇ। ਸਾਰੇ ਗੋਲਿਆਂ ਦੀ ਬਰਸਾਤ ਹੋ ਰਹੀ ਆ, ਦੇਖ ਸਕਦੇ ਹੋ ਗੋਲੇ ਕਿੰਨੇ ਪੈ ਰਹੇ ਨੇ। ਗੋਲੇ ਹੀ ਗੋਲੇ ਆ, ਦੇਖ ਸਕਦੇ ਹੋ ਪੰਜਾਬ 'ਚ। ਦੇਖ ਸਕਦੇ ਹੋ ਗੋਲੇ ਕਿੰਨੇ ਪੈ ਰਹੇ ਨੇ ਗੋਲੇ। ਕਾਲੀ ਘਟਾ ਛਾਈ ਹੋਈ ਆ ਸਾਰੇ ਕਿਤੇ। ਸਾਰੇ ਗੋਲਿਆਂ ਦੀ ਬਰਸਾਤ ਹੋ ਰਹੀ ਆ, ਦੇਖ ਸਕਦੇ ਹੋ ਗੋਲੇ ਕਿੰਨੇ ਪੈ ਰਹੇ ਨੇ। ਗੋਲੇ ਹੀ ਗੋਲੇ ਆ, ਦੇਖ ਸਕਦੇ ਹੋ ਪੰਜਾਬ 'ਚ ਬਰਫ਼ ਗਿਰਨ।
ਆਹ ਦੇਖ ਸਕਦੇ ਹੋ ਗੋਲੇ ਹੀ ਗੋਲੇ।